ਫਿਰੋਜ਼ਪੁਰ ਦੇ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ ਤਾਜ਼ਾ ਮਾਮਲਾ ਫਿਰੋਜ਼ਪੁਰ ਦੀ ਤਵਨ ਕਲੋਨੀ ਤੋਂ ਸਾਹਮਣੇ ਆਇਆ ਜੁਥੇ ਕਿ ਚੋਰਾਂ ਨੇ ਇੱਕ ਡਾਕਟਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਣਕਾਰੀ ਦਿੰਦਿਆਂ ਡਾਕਟਰ ਜਸਮੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦੋ ਚੋਰ ਉਸਦੀ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ ਸਨ ਤੇ ਦੁਕਾਨ ਦੇ ਅੰਦਰੋਂ ਇੱਕ ਮੋਬਾਈਲ ਫੋਨ ਅਤੇ ਕੁਝ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਜਿਸ ਦੀ ਪੂਰੀ ਵਾਰਦਾਤ ਸੀਸੀਟੀਵੀ ਕੈਮਰੇਜ ਕੈਦ ਹੋ ਗਈ ਹੈ ਉਸਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਅਸਲ ਦੇ ਵਿੱਚ ਨਾ ਜੀ ਮੈਂ ਦੀਪ ਆਰਬੇਟ ਕਲੀਨਿਕ ਇੱਥੇ 10 ਸਾਲ ਤੋਂ ਚਲਾ ਰਿਹਾ ਤੇ ਪਿਛਲੇ ਰਾਤ ਜਦੋਂ ਮੈਂ ਇੱਥੋਂ ਰਾਤ ਕਲੀਨਿਕ ਤੇ ਗਿਆ ਹੈਗਾ ਮੈਂ ਪ੍ਰੋਪਰ ਸ਼ਟਰ ਵਗੈਰਾ ਲਾ ਕੇ ਸਵੇਰੇ 6:30 ਵਜੇ ਮੈਨੂੰ ਇੱਕ ਨਾਲ ਦੀ ਗਲੀ ਦੇ ਵਿੱਚ ਮੇਰੇ ਦੋਸਤ ਨੇ ਮੇਰੇ ਪੇਸ਼ੈਂਟ ਵੀ ਨੇ ਉਹ ਕਿਤੇ ਸੈਰ ਕਰ ਰਹੇ ਸੀਗੇ ਆਪਣੇ ਡੌਗ ਦੇ ਨਾਲ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸਵੇਰੇ ਕਿ ਤੁਹਾਡਾ ਸ਼ਟਰ ਜਿਹੜਾ ਉਹ ਖੁੱਲਿਆ ਹੋਇਆ ਤੇ ਗੇਟ ਵੀ ਟੁੱਟਿਆ ਹੋਇਆ ਅੰਦਰੋਂ ਤੇ ਤੁਸੀਂ ਆ ਕੇ ਚੈੱਕ ਕਰੋ ਜਦੋਂ ਮੈਂ ਸਵੇਰੇ ਆ ਕੇ ਜਦੋਂ ਚਾਬੀ ਨਾਲ ਦੂਜਾ ਦੋ ਸ਼ਟਰ ਦੂਜਾ ਸ਼ਟਰ ਖੋਲਿਆ ਤੇ ਦੇਖਿਆ ਅੰਦਰ ਸਾਰਾ ਸਮਾਨ ਖੁਰਦਪੋ ਦਿੱਤੇ ਹੇਲਿਆ ਸਾਰਾ ਖਲਾਰਾ ਪਿਆ ਹੋਇਆ ਸੀਗਾ ਤੇ ਇੱਕ ਸਾਡਾ ਜਿਹੜਾ ਕਲੀਨਿਕ ਦਾ ਫੋਨ ਹੁੰਦਾ ਜਿਹੜਾ ਇੱਥੇ ਸਟਾਫ ਦੇ ਲਈ ਹੁੰਦਾ ਉਹ ਵੀ ਇਥੋਂ ਗਾਇਬ ਸੀ ਤੇ ਜਿਹੜਾ ਸਾਡਾ ਡਰਾਅਰ ਹੈਗਾ ਉਹਦੇ ਵਿੱਚ ਕੈਸ਼ ਸੀਗਾ ਉਹ ਵੀ ਸਾਨੂੰ ਇਥੋਂ ਨਹੀਂ ਮਿਲਿਆ ਤੇ ਹੋਰ ਦਵਾਈਆਂ ਦਾ ਤਾਂ ਚਲੋ ਸਾਨੂੰ ਕੋਈ ਹਿਸਾਬ ਨਹੀਂ ਹੁੰਦਾ ਪਰ ਇੱਕ ਫੋਰਸਫੁਲ ਐਕਸ਼ਨ ਹੋਇਆ ਜਿਹਦੇ ਨਾਲ ਇੱਥੇ ਕਾਫੀ ਮਤਲਬ ਖਲਾਰਾ ਤੇ ਤੋੜਪੰਨ ਕੀਤੀ ਗਈ ਹੈ ਜੀ ਅਬ ਅਸੇ ਜੀ ਦੇਖੋ ਓਨੈਸਟਲੀ ਦੱਸਾਂ ਤੇ ਮੈਂ ਕੈਸ਼ ਕੋਈ 5-7000 ਦੇ ਕਰੀਬ ਕੋਈ ਕੈਸ਼ ਹੋਊਗਾ ਜੀ ਇੱਕ ਸੈਲਫੋਨ ਸੀਗਾ ਤੇ ਹੋਰ ਦਵਾਈਆਂ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕੋਈ ਸਾਨੂੰ ਵੀ ਕਾਊਂਟਿੰਗ ਚ ਨਹੀਂ ਹੁੰਦੀ ਆ ਕਈ ਵਾਰੀ ਹਾਂਜੀ ਸਵੇਰੇ ਅਸੀਂ ਲਗਭਗ ਜਦੋਂ ਮੈਂ 6:30 ਆਇਆ ਤੇ 7:00 ਵਜੇ ਫਿਰ ਮੈਂ ਜਿਹੜੀ ਔਨਲਾਈਨ 112 ਨੰਬਰ ਤੇ ਕੀਤੀ ਸੀ ਬਾਅਦ ਵਿੱਚ ਮੁੰਸ਼ੀ ਸਾਹਿਬ ਆਏ ਸੀਗੇ ਸਿਟੀ ਥਾਣੇ ਤੋਂ ਜੀ ਉਹ ਸਾਰੇ ਇੱਕ ਵਾਰੀ ਮੌਇਨਾ ਕਰਕੇ ਤੇ ਚਲੇ ਗਏ ਨੇ ਜੀ ਮੰਗ ਇਹ ਤਾਂ ਜੀ ਦੇਖੋ ਅ ਅਸੀਂ ਆਪਣੇ ਵੱਲੋਂ ਸੀਸੀਟੀਵੀ ਲਾਏ ਹੋਏ ਆ ਅਸੀਂ ਆਪਣੇ ਵੱਲੋਂ ਸਾਰੀਆਂ ਚੀਜ਼ਾਂ ਇਕ੍ਰਿਪਟ ਕੀਤੀਆਂ ਹੋਈਆਂ ਸਭ ਕੁਝ ਆਉਂਦੀਆਂ ਚੀਜ਼ਾਂ ਨੂੰ ਸੇਫਲੀ ਛੱਡ ਕੇ ਜਾਂਦੇ ਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਕਿਸੇ ਤਰ੍ਹਾਂ ਦੀ ਕੋਈ ਅ ਸਪੋਰਟ ਨਹੀਂ ਹੈਗੀ ਦੇਖੋ ਅਸੀਂ ਵੀ ਟੈਕਸ ਪੇਅਰ ਹੈਗੇ ਆ ਸਰਕਾਰ ਨੂੰ ਅਸੀਂ ਵੀ ਟੈਕਸ ਦਿੰਦੇ ਆ ਅਸੀਂ ਬਰਾਬਰ ਦੇ ਨਾਗਰਿਕ ਆ ਤੇ ਪਰ ਸਾਨੂੰ ਸਾਡੀ ਚਾਹ ਜੇ ਅਸੀਂ ਦਿਨ ਵੇਲੇ ਕੰਮ ਕਰਨਾ ਚਾਹਦੇ ਨਹੀਂ ਨੀਂ ਸੌ ਸਕਦੇ ਤਾਂ ਫਿਰ ਸਾਨੂੰ ਫਾਇਦਾ ਹੀ ਕੀ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਲਈ ਧਿਆਨ ਰੱਖਣਾ ਚਾਹੀਦਾ ਤੇ ਪ੍ਰੋਪਰ ਨਾਈਟ ਸ਼ਿਫਟ ਦੇ ਵਿੱਚ ਕਸ਼ਤ